ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ ਇਸ ਪਾਵਨ 베ਰੀ ਦਾ ਇਤਿਹਾਸ ਜੋ ਤਨਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਸੰਬੰਧਤ ਹੈ ਉਹਨਾਂ ਨੇ ਆਪਣੇ ਘਰ ਕਮਲਾਂ ਦੇ ਨਾਲ ਇਸ ਪਾਵਨ ਬੂਟੇ ਨੂੰ ਲਗਾਇਆ ਅਤੇ ਲਗਭਗ ਜੇ ਆਪਾਂ ਦੇਖੀਏ ਤਾਂ ਲਗਭਗ 750 ਸਾਲ ਇਸ 베ਰੀ ਸਾਹਿਬ ਦੀ ਜਿਹੜੀ ਉਮਰ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਸੋ ਜਦੋਂ ਤੋਂ ਲੈ ਕੇ ਇਸ ਪਾਵਨ 베ਰੀ ਸਾਹਿਬ ਦੀ ਸੇ ਸਾਮ ਸੰਭਾਲ ਹੈ ਸੇਵਾ ਜਿਹੜੀ ਉਹ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮਹਾਰਾ ਦੁਆਰਾ ਹੀ ਕੀਤੀ ਜਾਂਦੀ ਹੈ ਮੇਰੇ ਨਾਲ ਡਾਕਟਰ ਸੰਦੀਪ ਸਿੰਘ ਡਾਕਟਰ ਕਰਨਵੀਰ ਸਿੰਘ ਅਤੇ ਡਾਕਟਰ ਅਸ਼ੋਕਮਾਰ ਜੀ ਜਿਹੜੇ ਉੱਥੋਂ ਦੇ ਪ੍ਰਬੰਧਕੀ ਬੋਰਡ ਦੇ ਮੈਂਬਰ ਵੀ ਨੇ ਅਤੇ ਬੜੇ ਹੀ ਸੇਵਾ ਦੇ ਨਾਲ ਭਾਵਨਾ ਦੇ ਨਾਲ ਆਕਰ ਕੇ ਸਾਲ ਵਿੱਚ ਲਗਭਗ ਦੋ ਵਾਰੀ ਜਾਂ ਤਿੰਨ ਵਾਰੀ ਵੀ ਆ ਜਾਂਦੇ ਨੇ ਫੇਰ ਵੀ ਜਦੋਂ ਕਿਤੇ ਸਾਨੂੰ ਕੋਈ ਦਿੱਕਤ ਹੋਵੇ ਤੇ ਇਹਨਾਂ ਨੂੰ ਫੋਨ ਕਰਕੇ ਸੱਦ ਲਈਦਾ ਤਾਂ ਹਰ ਵਾਰੀ ਇਹ ਮੇਰੀ ਸਾਹਿਬ ਨੂੰ ਆ ਕੇ ਸੇਵਾ ਸੰਭਾਲ ਨੂੰ ਦੇਖਦੇ ਨੇ ਕੋਈ ਟਾਣੀ ਜਦੋਂ ਸੁੱਕ ਰਹੀ ਹੁੰਦੀ ਹੈ ਜਾਂ ਪੱਤੇ ਸੁੱਕ ਰਹੇ ਹੁੰਦੇ ਨੇ ਕਿਉਂਕਿ ਇਹ ਸਾਡੀ ਤਰੋਰ ਨੇ ਇਤਿਹਾਸਕ ਜਿਹੜੇ ਰੁੱਖ ਨੇ ਇਹਨਾਂ ਦੇ ਨਾਮ ਤੇ ਇਹ ਸਾਡੇ ਜਿਹੜੇ ਪਾਵਨ ਸਥਾਨ ਨੇ ਇਸ ਕਰਕੇ ਇਹ ਸਾਡੀ ਤਰੋਰ ਨੇ ਸਾਡਾ ਅਮੁੱਲ ਖਜ਼ਾਨਾ ਹੈ ਉਹ ਲਗਭਗ ਹਰ ਵਾਰੀ ਆ ਕੇ ਕਾਂਡ ਛਾਂਟ ਆਪਣੇ ਹੱਥੀਂ ਕਰਕੇ ਸੇਵਾ ਕਰਦੇ ਨੇ ਅਤੇ ਨਾਲ ਹੀ ਜੋ ਵੀ ਦਵਾਈ ਬੁੱਟੀ ਪਾਉਣ ਦੀ ਜ਼ਰੂਰਤ ਹੁੰਦੀ ਹੈ ਸਾਮ ਸੰਭਾਲ ਕਰਕੇ ਜਾਂਦੇ ਨੇ ਜਿਸ ਕਰਕੇ ਜੋ ਪਾਣੀ ਆਦਿਕ ਵੀ ਲਾਉਣਾ ਹੁੰਦਾ ਹੈ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਅਸੀਂ ਲਗਾਈਦਾ। ਸੋ ਮੇਰੇ ਨਾਲ ਅੱਜ ਸਾਡੇ ਇੱਥੋਂ ਦੇ ਮੁੱਖ ਪ੍ਰਬੰਧਕ ਸਰਦਾਰ ਅਵਤਾਰ ਸਿੰਘ ਜੀ ਅਤੇ ਇਨਚਾਰਜ ਪਾਈਤਲਬਾਗ ਸਿੰਘ ਜੀ ਵੀ ਖਲੋਤੇ ਹੋਏ ਨੇ। ਸੋ ਇਹ ਸਾਰੀ ਸੇਵਾ ਜਿਹੜੀ ਅੱਜ ਜਿਹੜੇ 10:00 ਵਜੇ ਆ ਗਏ ਸਨ ਉਹਨਾਂ ਨੇ ਇਹ ਸਾਰਾ 베ਰੀ ਸਾਹਿਬ ਦੀ ਸਾਮ ਸੰਭਾਲ ਕੀਤੀ ਹੈ। ਉਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਸਾਡਾ ਗੁਰਸਿੱਖਾਂ ਦਾ ਇਹ ਫਰਜ਼ ਬਣਦਾ ਹੈ ਜਿੱਥੇ ਕਿੱਥੇ ਜਿਵੇਂ ਇੱਥੇ ਰਹਿਣ ਵਾਲੇ ਜਿਹੜੇ ਗੁਰਸਿੱਖ ਨੇ ਕੋਈ ਗ੍ਰੰਥੀ ਸਿੰਘ ਰਾਹੀਂ ਕੋਈ ਮੈਨੇਜਰ ਦੇ ਰਾਹੀਂ ਕੋਈ ਕਿਸੇ ਤਰੀਕੇ ਦੇ ਨਾਲ ਸੇਵਾ ਨਿਭਾ ਰਿਹਾ ਤਾਂ ਇਹ ਵੀ ਆ ਕੇ ਆਪਣਾ ਫਰਜ਼ ਸਮਝ ਕੇ ਹਰ ਵਾਰੀ ਆ ਕੇ ਇਹਨਾਂ ਮਹਾਨ ਰੁੱਖਾਂ ਦੀ ਸੇਵਾ ਸੰਭਾਲ ਕਰਦੇ ਨੇ ਇਹਨਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਉਹ ਥੋੜਾ ਹੈ ਇੱਥੇ ਆਉਣ ਦੇ ਵੀ ਇਹਨਾਂ ਨੂੰ ਜੀਓ ਆਇਆ ਅਤੇ ਬਹੁਤ ਬਹੁਤ ਧੰਨਵਾਦ ਸਾਡੇ ਮੈਨੇਜਰ ਸਾਹਿਬ ਵੱਲੋਂ ਦਾਸ ਵੱਲੋਂ ਪੂਰੇ ਪ੍ਰਬੰਧ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਧਾਰਮਿਕ ਸਥਾਨ ਨੇ ਜਿੱਥੇ ਜਿੱਥੇ ਪਾਵਨ ਰੋਖ ਨੇ ਉਥੇ ਇਹੀ ਇਸ਼ਾਮ ਸੰਭਾਲ ਕਰਦੇ ਮਹਾਰਾਜ ਇਹਨਾਂ ਨੂੰ ਹੋਰ ਕਿਰਪਾ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪ੍ਰੀਤ ਸਾਧ ਸੰਗਤ ਜੀ ਮੇਰਾ ਨਾਮ ਡਾਕਟਰ ਕਰਨਬੀਰ ਸਿੰਘ ਗਿੱਲ ਮੈਂ ਫਲ ਵਿਗਿਆਨ ਵਿਭਾਗ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਬਤੌਰ ਸਹਿਯੋਗੀ ਪ੍ਰੋਫੈਸਰ ਫਲ ਵਿਗਿਆਨ ਵਿਭਾਗ ਸੇਵਾ ਨਿਭਾ ਰਿਹਾ ਹਾਂ ਤੇ 베ਰ ਦੇ ਨਾਲ तकरीबन 2011 12 ਤੋਂ ਇਸ ਜਿਹੜੀਆਂ 베ਰਨ ਦੀਆਂ ਇਤਿਹਾਸਕ ਰੋਖ ਨੇ ਇਹਨਾਂ ਦੀ ਸਾਂਭ ਸੰਭਾਲ ਦੀ ਸੇਵਾ ਕਰ ਰਹੇ ਆ 베ਰ ਜਿਹੜਾ ਇੱਕ ਇਹੋ ਜਿਹਾ ਰੋਖ ਹੈ ਕਿ ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਮੁੱਖ ਸਮੱਸਿਆਵਾਂ ਆਉਂਦੀਆਂ ਨੇ ਇੱਕ ਤਾਂ ਇਹਦਾ 베ਰ ਜਿਹੜਾ ਆ ਫਰੂਟ ਆ ਉਹ ਐ ਜਿਹੜੀ ਇਸ ਸਾਲ ਗ੍ਰੋਥ ਆਊਗੀ ਹਰ ਸਾਲ ਨਵੀਂ ਗ੍ਰੋਥ ਆਉਂਦੀ ਹੈ ਉਹਦੇ ਤੇ ਲੱਗਦਾ ਸੋ ਇਸ ਕਰਕੇ ਪਿਛਲੇ ਸਾਲ ਦੀ ਜਿਹੜੀ ਲੱਕੜ ਆ ਉਹ ਅੰਦਰ ਇਕੱਠੀ ਹੁੰਦੀ ਜਾਂਦੀ ਹੈ ਜਿਹਦੇ ਕਰਕੇ ਬੂਟੇ ਦੇ ਅੰਦਰ ਸ਼ੋਰਾ ਆ ਜਾਂਦਾ ਹੈ ਤੇ ਜਿਹੜਾ ਟਾਹਣੀਆਂ ਨੇ ਉਹਨਾਂ ਤੋਂ ਪੱਤੇ ਜਿਹੜੇ ਆ ਉਹ ਖਤਮ ਹੋ ਜਾਂਦੇ ਆ ਤੇ ਬਿਮਾਰੀਆਂ ਕੀੜਿਆਂ ਦਾ ਹਮਲਾਵਾ ਜਾਂਦਾ ਦੂਸਰਾ ਇੱਕ ਆਮ ਤੌਰ ਤੇ ਧਾਰਨਾ ਵੇਖੀ ਗਈ ਹੈ ਕਿ ਜਿਹੜੀਆਂ ਖਾਸ ਤੌਰ ਤੇ ਪੁਰਾਣੀਆਂ 베ਰੀਆਂ ਨੇ ਉਹਨਾਂ ਦੇ ਵਿੱਚੋਂ ਲਾਲ ਰੰਗ ਦਾ ਪਦਾਰਥ ਨਿਕਲਦਾ ਡਾਕਟਰ ਸੰਦੀਪ ਸਿੰਘ ਮੇਰੇ ਸਾਥੀ ਨੇ ਉਹਦਾ ਇੱਕ ਮੁੱਖ ਕਾਰਨ ਦੱਸ ਦਿੱਤਾ ਹੈ ਦੂਸਰਾ ਕਾਰਨ ਹੈ ਕਿ ਜੀ 베ਰੀਆਂ ਜਿਹੜੀਆਂ ਨੇ ਉਹਨਾਂ ਦਾ ਇੱਕ ਸੁਭਾਅ ਆ ਕਿ ਜਦੋਂ ਟਾਣੀ ਪੁਰਾਣੀ ਹੋ ਜਾਂਦੀ ਆ ਉਹ ਅੰਦਰੋਂ ਖੋਖਲੀ ਹੋ ਜਾਂਦੀ ਆ ਜਿਹੜਾ ਬਰਸਾਤ ਦਾ ਪਾਣੀ ਆ ਜਾਂ ਉੱਪਰ ਸਪਰੇਅ ਕਰਦੇ ਆ ਜੋ ਕੁਝ ਕਰਦੇ ਆ ਉਹ ਪਾਣੀ ਇਹਨਾਂ ਖੋਡਾਂ 'ਚ ਭਰ ਜਾਂਦਾ ਕੁਝ ਸਾਲਾਂ ਬਾਅਦ ਉਹ ਜਿਹੜਾ ਇਹਦਾ ਕੁਦਰਤੀ ਜਿਹੜਾ ਸੈਪ ਹੁੰਦਾ ਹੈ ਜਿਹੜਾ ਇਹਦਾ ਰਸ ਆ ਬੂਟੇ ਦਾ ਜਦੋਂ ਉਹਦੇ ਸੰਪਰਕ 'ਚ ਆਉਂਦਾ ਤੇ ਇਹਦੇ ਵਿੱਚ ਇੱਕ ਫੀਨੋਲ ਨਾਮ ਦਾ ਕੰਪਾਊਂਡ ਹੁੰਦਾ ਜਿਹੜਾ ਆਕਸੀਡਾਈਜ਼ ਹੋ ਜਾਂਦਾ ਆਕਸੀਜਨ ਮਿਲਣ ਦੇ ਉੱਤੇ ਉਹ ਫੀਨੋਲ ਜਿਹੜਾ ਪਹਿਲਾਂ ਟਰਾਂਸਪੇਰੈਂਟ ਸੀ ਪਾਣੀ ਵਰਗਾ ਸੀਦਾ ਉਹ ਲਾਲ ਰੰਗਦਾ ਹੋ ਜਾਂਦਾ ਤੇ ਜਦੋਂ ਇਹ ਪਾਣੀ ਕਿਸੇ ਵੀ ਜਗ੍ਹਾ ਤੋਂ ਨਿਕਲਣ ਦਾ ਨੂੰ ਰਸਤਾ ਮਿਲਦਾ ਤੇ ਸਾਨੂੰ ਐ ਲੱਗਦਾ ਜਿਵੇਂ ਟਾਣੀ ਕੱਟੀਏ ਜਾਂ ਉੱਥੋਂ ਨਿਕਲੇ ਤੇ ਸਾਨੂੰ ਲੱਗਦਾ ਕਿ ਇਹਦੇ ਚ ਖੂਨ ਨਿਕਲ ਰਿਹਾ ਪਰ ਉਹ ਅਸਲ ਵਿੱਚ ਬੂਟੇ ਦਾ ਰਸ ਤੇ ਪਾਣੀ ਰਲ ਕੇ ਇੱਕ ਕਿਰਿਆ ਕਰਦੇ ਜਿਹਦੇ ਕਰਕੇ ਫੀਨੋਲ ਜਿਹੜਾ ਆ ਉਹ ਲਾਲ ਰੰਗ ਦਾ ਕੰਪਾਊਂਡ ਬਣਾਉਂਦਾ ਜਿਹਨੂੰ ਸਾਨੂੰ ਲਹੂ ਵਰਗਾ ਲੱਗਦਾ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ ਵੈਕਜੂ ਖਾਲਸਾ ਵੈਕਜੂ ਕੀ ਫਤਿਹ ਸੋ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਜਿਹੜੀ ਫੌਲ ਵਿਗਿਆਨ ਵਿਭਾਗ ਦੀ ਟੀਮ ਹੈ ਜਿਵੇਂ ਅੱਗੇ ਵੀ ਦੱਸਿਆ ਅਸੀਂ ਕਿ ਗੁਰਦਾਰਾ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਸੁਲਤਾਨਪੁਰ ਲੋਧੀ ਨਾਨਕਪੁਰ ਸਾਹਿਬ ਤੇ ਹੋਰ ਬਹੁਤ ਹੀ ਅਲੱਗ-ਅਲੱਗ ਥਾਵਾਂ ਤੇ ਧਾਰਮਿਕ ਸਥਾਨਾਂ ਤੇ ਸਾਡੀ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਅਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਾਂਝੇ ਤੌਰ ਤੇ ਸਾਡੀ ਟੀਮ ਬਣਾਈ ਹੋਈ ਹੈ ਉਹ ਟੀਮ ਦਾ ਅੱਜ ਸਾਡਾ ਦੌਰਾ ਜਿਹੜਾ ਗੁਰਦਾਰਾ ਬੇਰ ਸਾਹਿਬ ਸੁਲ ਸੁਹਿਰਦਾਸੀਂ ਦੇਖ ਰਹੇ ਆ ਪੂਰੇ ਬੂਟੇ ਦੀ ਨਿਗਰਾਨੀ ਕੀਤੀ ਹੈ ਲੋੜ ਅਨਸਾਰ ਕਾਟਣ ਛਾਂਟ ਕੀਤੀ ਹੈ ਬੜੀ ਖੁਸ਼ੀ ਹੋ ਰਹੀ ਹੈ ਦੇਖ ਕੇ ਕਿ ਬਹੁਤ ਜ਼ਿਆਦਾ ਗਿਰਤੀ ਚ ਜਿਹੜਾ ਬੇਰ ਹੈ ਲੜੀਆਂ ਦੇ ਰੂਪ ਚ ਲੱਗਿਆ ਹੋਇਆ ਹੈ ਸੋ ਅੱਜ ਅਸੀਂ ਕੋਈ ਕਿਸੇ ਤਰ੍ਹਾਂ ਦੀ ਕੋਈ ਛਿੜਕਾ ਨਹੀਂ ਕਰਨਾ ਹਰੇ ਤੇ ਕਿਉਂਕਿ ਬੇਰੀ ਜਿਹੜੇ ਪੱਕ ਰਹੇ ਨੇ ਫਰੂਟ ਐਸੋਲੇ ਸਹੀ ਅੱਜ ਸਿਰਫ ਜਿੰਨੀ ਕੁ ਲੋੜ ਅਨਸਾਰ ਕਾਟਣ ਛਾਂਟ ਸੀ ਉਹੀ ਕੀਤੀ ਹੈ ਬਾਕੀ ਇਸ ਬੇਰੀ ਦੇ ਉੱਤੇ ਜਿਹੜੀਆਂ ਕੀੜੇ ਜਾਂ ਬਿਮਾਰੀ ਦੀਆਂ ਸਮੱਸਿਆਵਾਂ ਆਉਂਦੀਆਂ ਦੋ ਤਰ੍ਹਾਂ ਦੀਆਂ ਆਉਂਦੀਆਂ ਇੱਕ ਹੁਣੋ ਸਮਾਂ ਜਿਹੜਾ ਆਮ ਤੌਰ ਤੇ ਲੰਘ ਚੁੱਕਿਆ ਜਨਵਰੀ ਫਰਵਰੀ ਦੇ ਵਿੱਚ ਪਾਊਡਰੀ ਮਿਲਡਿਊ ਜਿਹਨੂੰ ਚਿੱਟੋਂ ਕਹਿ ਦਿੰਦੇ ਆ ਉਹ ਇੱਕ ਬਿਮਾਰੀ ਆਂਦੀ ਹੈ ਸੋ ਉਹਦੇ ਲਈ ਕਈ ਵਾਰੀ ਸਾਨੂੰ ਛਰਕਾ ਦੀ ਲੋੜ ਪੈਂਦੀ ਹੈ ਜਾਂ ਕਈ ਵਾਰੀ ਕੋਈ ਨਾ ਕੋਈ ਇੱਕ ਦੋ ਕੀੜਿਆਂ ਦਾ ਹਮਲਾ ਹੁੰਦਾ ਫਲਾਂ ਤੇ ਵੀ ਹੋ ਜਾਂਦਾ ਤੇ ਪੱਤਿਆਂ ਤੇ ਵੀ ਹੋ ਜਾਂਦਾ ਸੋ ਉਹ ਮੌਕੇ ਦੇ ਹੱਬ ਨਾਲ ਅਸੀਂ ਯੂਨੀਵਰਸਿਟੀ ਵਿੱਚ ਆਪਣੇ ਆਪ ਹੀ ਜਿਹੜੀ ਸਾਡੀ ਲੈਬਾਰਟਰੀ ਵਿੱਚ ਬਣਾਈਆਂ ਨਿੰਮ ਦੀ ਜਾਂ ਤਰੇਖ ਦੀ ਦਵਾਈ ਉਹ ਨਾਲ ਲੈ ਕੇ ਆਨੇ ਹੁੰਦੇ ਆ ਸੋ ਅੱਜ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਕੀੜੇ ਦਾ ਜਾਂ ਬਿਮਾਰੀ ਦਾ ਇਰੇ ਤੇ ਕੋਈ ਹਮਲਾ ਨਹੀਂ ਲੱਭਿਆ ਜਿਸ ਕਰਕੇ ਅੱਜ ਕੋਈ ਵੀ ਅਸੀਂ ਛੜਕਾ ਨਹੀਂ ਕੀਤਾ ਸਿਰਫ ਜਿਹੜੀ ਸੁੱਕੀਆਂ ਟਾਣੀਆਂ ਸੀ ਅੱਜ ਉਹੀ ਟਾਣੀਆਂ ਕੱਟੀਆਂ ਤੇ ਲਾਲ ਰੰਗ ਦਾ ਪਦਾਰਥ ਨਿਕਲਦਾ ਉਹ ਦਾ ਕੀ ਕਾਰਨ ਹੁੰਦਾ ਜੀ ਲਾਲ ਰੰਗ ਦਾ ਜਿਹੜਾ ਪਦਾਰਥ ਹੈ ਜੀ ਜਿਵੇਂ ਤੁਸੀਂ ਦੇਖਿਆ ਹੋਣਾ ਡਾਕ ਖਾਨਿਆਂ ਚ ਜਿਹੜੀਆਂ ਮੋਹਰਾਂ ਲੱਗਦੀਆਂ ਜਿਹਨੂੰ ਲਫਾਫਾ ਬੰਦ ਕਰਦੇ ਆ ਲਾਖ ਦੀਆਂ ਮੋਹਰਾਂ ਉਹ ਲਾਗਦੈ ਇੱਕ ਕੀੜਾ ਹੁੰਦਾ ਜੀ ਜਿਹੜਾ ਕਿ ਆਮ ਤੌਰ ਤੇ ਬੇਰ ਦੇ ਉੱਤੇ ਹੀ ਜਾਂਦਾ ਜ਼ਿਆਦਾ ਪੰਜਾਬ ਦੇ ਵਿੱਚ ਸੋ ਉਹ ਇੱਕ ਕੀੜਾ ਹੈ ਉਸ ਵਿੱਚ ਕੋਈ ਕਿਸੇ ਤਰ੍ਹਾਂ ਦਾ ਵਹਿਮ ਭਰਮ ਪਾਲਣ ਦੀ ਲੋੜ ਨਹੀਂ ਹੈ ਉਹ ਵੀ ਬੇਰੀ ਦੇ ਵਿੱਚੋਂ ਕੋਈ ਖੂਨ ਨਿਕਲ ਰਿਹਾ ਕੀੜਾ ਹੈ ਕੀੜੇ ਨੂੰ ਆਮ ਤੌਰ ਤੇ ਸਤੰਬਰ ਦੇ ਵਿੱਚ ਜਿਹੜਾ ਮਹੀਨਾ ਪੰਜਾਬ ਚ ਸਤੰਬਰ ਦਾ ਮਹੀਨਾ ਨਮੀ ਹੁੰਦੀ ਹੈ بارشਾਂ ਤੋਂ ਬਾਅਦ ਉਹ ਦਾ ਸਮਾਂ ਹੁੰਦਾ ਹੈ ਜਦੋਂ ਉਹਦੇ ਵਧਣ ਫੁੱਲਣ ਦਾ ਟਾਈਮ ਆ ਜਾਂਦਾ ਉਹਨੂੰ ਬੂਟੇ ਦੀਆਂ ਟਾਹਣੀਆਂ ਚੋਂ ਪੂਰੀ ਤਰ੍ਹਾਂ ਭੋਜਨ ਮਿਲਦਾ ਸੋ ਉਹ ਇੱਕ ਕੀੜਾ ਹੈ ਜਿਹੜਾ ਕਿ ਲਾਲ ਰੰਗ ਦਾ ਹੁੰਦਾ ਸਤੰਬਰ-ਅਕਤੂਬਰ ਚ ਉਹਦੀ ਜਿਹੜੀ ਗਿਣਤੀ ਐ ਨਮੀ ਕਰਕੇ ਜਿਆਦਾ ਵੱਧਦੀ ਐ ਸੋ ਜੇ ਉਹ ਕੀੜੇ ਨੂੰ ਦਬ ਕੇ ਦੇਖੀ ਆਪਾਂ ਤਾਂ ਉਹਦੇ ਚ ਲਾਲ ਰੰਗ ਦਾ ਉਹਦੇ ਕੀੜੇ ਦਾ ਖੂਨ ਕਹਿ ਲਓ ਤੁਸੀਂ ਉਹ ਨਿਕਲਦਾ ਸੋ ਉਹ ਕੋਈ ਕਿਸੇ ਤਰ੍ਹਾਂ ਦੀ ਇਹ ਨਹੀਂ ਵੈਮ ਪਾਉਣ ਦੀ ਲੋੜ ਵੀ 베ਰੀ ਦੇ ਵਿੱਚੋਂ ਕੁਛ ਨਿਕਲਦਾ ਹਾਂਜੀ ਵੈਰੀ ਇੱਕ ਖਾਲਸਾ ਵੈਰੀ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਇੱਥੇ ਕਰਨਾ ਚਾਹਣਾ ਕਿ ਸਨ 2013 ਤੋਂ ਸਾਡੇ ਸਾਇੰਸਤਾਂ ਡਾਕਟਰ ਸੰਦੀਪ ਡਾਕਟਰ ਕਰਨਬੀਰ ਘਟ ਜਸ਼ਿੰਦਰ ਸਿੰਘ ਤੇ ਹੋਰ ਵੀ ਸਾਇੰਸਤਾਂ ਯੂਨੀਵਰਸਿਟੀ ਦੇ ਇਹਨਾਂ ਜਿਹੜੇ ਵੀ ਧਾਰਮਿਕ ਸਥਾਨਾਂ ਤੇ ਵੇਰ ਸਾਹਿਬ ਹੈਗੇ ਆ 베ਰੀਆਂ ਨੇ ਉਹ ਸਾਰਿਆਂ ਦੀ ਸਾਮ ਸਵਾਲ ਵਾਸਤੇ ਯੂਨੀਵਰਸਿਟੀ ਨੂੰ ਸੰਪਰਕ ਕੀਤਾ ਗਿਆ ਔਰ ਉਸ ਤੋਂ ਲੈ ਕੇ ਅੱਜ ਤੱਕ ਲਗਾਤਾਰ ਸਾਲ ਦੇ ਵਿੱਚ ਤਕਰੀਬਨ ਹਰ ਡੇਢ ਤੋਂ 2 ਮਹੀਨੇ ਬਾਅਦ ਇਹ ਚੱਕਰ ਲਗਾਉਂਦੇ ਆ ਔਰ ਜਿਸ ਤਰ੍ਹਾਂ ਸਮੇਂ-ਸਮੇਂ ਦੀ ਅਨਸਾਰ ਜੋ ਵੀ ਜ਼ਰੂਰਤ ਹੁੰਦੀ ਆ ਤੇ ਸਾਡਾ ਮਤਲਬ ਮੇਨ ਮਕਸਦ ਇਹੀ ਆ ਕਿ ਬਿਨਾ ਕੈਮੀਕਲ ਤੋਂ ਬਿਨਾ ਕਿਸੇ ਜ਼ਿਆਦਾ ਸਪਰੇਅ ਤੋਂ ਕੁਦਰਤੀ ਤਰੀਕੇ ਦੇ ਨਾਲ ਜਿਹੜੇ ਵੀ ਰੀ ਸਾਹਿਬ ਨੇ ਉਹਨਾਂ ਨੂੰ ਦੁਬਾਰਾ ਤੋਂ ਫੇਰ ਇਸ ਤਰ੍ਹਾਂ ਮੋਰ ਜਿਹੜਾ ਸਜੇਵ ਕੀਤਾ ਜਾਵੇ ਸਰਜੀਤ ਕੀਤਾ ਜਾਵੇ ਔਰ ਇਹਨਾਂ ਦੀ ਮਿਹਨਤ ਮੇਰੇ ਸੈਸਥਾਨਾਂ ਦੀ ਮਿਹਨਤ ਰੰਗ ਲਿਆਈ ਹੈ ਔਰ ਤੁਸੀਂ ਦੇਖੋਗੇ ਕਿ ਸਾਰੇ ਸਥਾਨਾਂ ਤੇ ਚਾਹੇ ਇੱਥੇ ਦੀ ਗੱਲ ਕਰੀਏ ਆਨੰਦਪੁਰ ਸਾਹਿਬ ਦੀ ਗੱਲ ਕਰੀਏ ਦਵਾਰ ਸਾਹਿਬ ਅਮਰਸਰ ਦੀ ਗੱਲ ਕਰੀਏ ਹਰ ਜਗ੍ਹਾ ਤੇ ਤੁਹਾਨੂੰ ਅੱਜਕੱਲ ਜਾਓਗੇ ਤਾਂ ਬਹੁਤ ਹੀ ਜ਼ਿਆਦਾ ਫਲ ਲੱਗਿਆ ਮਿਲੇਗਾ ਇਹ ਸਾਰਾ ਇਹਨਾਂ ਦੀ ਮਿਹਨਤ ਸਦਕਾ ਮੈਨੂੰ ਮੌਕਾ ਮਿਲਿਆ ਸੀ ਪਹਿਲਾਂ ਸੰ 2022 ਦੇ ਵਿੱਚ ਜਦੋਂ ਮੈਂ ਯੂਨੀਵਰਸਿਟੀ ਦਾ ਡਾਕਟਰ ਪ੍ਰਸਾਰ ਸਿੱਖਿਆ ਸੀਗਾ ਹੁਣ ਉਸ ਤੋਂ ਬਾਅਦ ਦੇ ਵਿੱਚ ਮੈਂ ਪਰਵੰਦੇ ਕੀ ਬੋਰਡ ਦਾ ਮੈਂ ਬਣਾ ਤੇ ਅੱਜ ਵੀ ਮੈਂ ਇਹਨਾਂ ਦੇ ਨਾਲ ਮੈਂ ਕਿਹਾ ਮੈਂ ਵੀ ਜ਼ਰੂਰ ਜਾਊਂਗਾ ਤੇ ਮੈਨੂੰ ਬੜੀ ਖੁਸ਼ੀ ਹੋਈ ਇੱਥੇ ਦੇਖ ਕੇ ਮੈਨੇਜਮੈਂਟ ਨਾਲ ਵੀ ਗੱਲ ਕੀਤੀ ਆ ਔਰ ਜੋ ਇੱਥੇ ਬਣਦੀ ਕਾਰਵਾਈ ਸੀ ਅੱਜ ਅਸੀਂ ਕੀਤੀ ਅੱਜ ਵੀ ਅਸੀਂ ਕੈਮੀਕਲ ਦਾ ਕਿਦਾਂ ਸਪਰੇ ਨਹੀਂ ਕੀਤਾ ਸਿਰਫ ਕਾਂਡ-ਸ਼ਾਂਡ ਕਰਕੇ ਔਰ ਇਹਨੂੰ ਦੱਸਿਆ ਕਿ ਗੋਡੀ ਕਰੋ ਤੇ ਉਸ ਤੋਂ ਬਾਅਦ ਜੇ ਥੋੜਾ ਜਿਹਾ ਪਾਣੀ ਲਗਾ ਕੇ ਤੇ ਡੇਢ ਮਹੀਨੇ ਬਾਅਦ ਮੇਰੇ ਸਾਇੰਸ ਸਾਥੀ ਸਾਇੰਸਦਾਰ ਫੇਰ ਆਉਣਗੇ ਔਰ ਉਮੀਦ ਕਰਦੇ ਆ ਕਿ ਇਸੇ ਤਰ੍ਹਾਂ ਹੀ ਵਾਗਰ ਦੀ ਕਿਰਪਾ ਰਹੇਗੀ ਤੇ ਇਸੇ ਤਰ੍ਹਾਂ ਹੀ ਮਤਲਬ ਇਹ ਬੇਰੀਆਂ ਜੜੀਆਂ ਉਸ ਦਾ ਪ੍ਰਭਲਤ ਰਣਕ ਇਹ ਤੇ ਕਈ ਥਾਵਾਂ ਤੇ ਬੇਰੀ ਨੁਕਸਾਨੇ ਜਾਂਦੇ ਕਾਰਨ ਕਿ ਰੇਂਜ ਦੇ ਵਿੱਚ ਇਹਦੇ ਕਾਰਨ ਲਗ ਲਗ ਹੁੰਦੇ ਨੇ ਇਹ ਵਿਸਤਾਰ ਦੇ ਵਿੱਚ ਮੇਰੇ ਸਾਥੀ ਦੱਸਣਗੇ ਪਰ ਉਹਦੇ ਜ਼ਿਆਦਾਤਰ ਕਾਰਨ ਜਿਹੜੇ ਹੁੰਦੇ ਆ ਨਾ ਕਈ ਵਾਰੀ ਕਿ ਜਦੋਂ ਸੰਗਤ ਆਉਂਦੀ ਆ ਤਾਂ ਉਹ ਚਾਹੁੰਦੇ ਆ ਵੀ ਹੱਥ ਲਾ ਲਈ ਅਸੀਂ ਉਹ ਹੱਥ ਪ੍ਰਸ਼ਾਦ ਦੇ ਵਾਲੇ ਹੁੰਦੇ ਆ ਉਹਦੇ ਨਾਲ ਥਿੰਦ ਨਾਲ ਵੀ ਮਤਲਬ ਨੁਕਸਾਨ ਹੁੰਦਾ ਫਿਰ ਕਈ ਵਾਰੀ ਜਿਸ ਤਰ੍ਹਾਂ ਇਹ ਬੇਰੀ ਸਾਹਿਬ ਹੈ ਇੱਥੇ ਕੀ ਆ ਮਤਲਬ ਤੁੱਪ ਜਿਹੜਾ ਨੂੰ ਤੁੱਪ ਘੱਟ ਲੱਗਦੀ ਆ ਉਸ ਨਾਲ ਕਈ ਵਾਰੀ ਬਿਮਾਰੀ ਦਾ ਅਟੈਕ ਹੋ ਜਾਂਦਾ ਉੱਪਰ ਤੁਸੀਂ ਦੇਖੋਗੇ ਫਰੂਟ ਲੱਗਿਆ ਹੋਇਆ ਮਤਲਬ ਹਰ ਜਗ੍ਹਾ ਦੇ ਅਲੱਗ-ਅਲੱਗ ਕਾਰਨ ਹੁੰਦੇ ਆ ਤੇ ਉਹੀ ਕਾਰਨ ਅਸੀਂ ਲੱਭਨੇ ਆ ਕਿਉਂਕਿ ਜਦ ਤੁਸੀਂ ਕਾਰਨ ਸਹੀ ਲੱਭ ਲਿਆ ਤਾਂ ਇਲਾਜ ਆਪਣੇ ਆਪ ਹੀ ਫਿਰ ਹੋ ਜਾਂਦਾ ਤੇ ਉਹ ਅਸੀਂ ਲਗਾਤਾਰ ਮਤਲਬ ਜਦੋਂ ਆਪਾਂ ਸਰਵਰ ਕਰਦੇ ਆ ਜਦੋਂ ਆਪਾਂ ਦੇਖਰੇਖ ਕਰਦੇ ਆ ਉਹ ਕਾਰਨ ਸਾਨੂੰ ਪਤਾ ਲੱਗ ਜਾਂਦੇ ਨੇ ਕਿ ਕਿ ਕਿਸੇ ਬਿਮਾਰੀ ਦਾ ਅਟੈਕ ਹੈ ਜਾਂ ਕਿਸੇ ਕੀੜੇ ਦਾ ਅਟੈਕ ਹੈ ਜਾਂ ਮਤਲਬ ਕੋਈ ਕਿਸੇ ਤਰ੍ਹਾਂ ਦੀ ਪਾਣੀ ਦੀ ਜਾਂ ਗੋਡੀ ਦੀ ਇਸ ਤਰ੍ਹਾਂ ਦੀ ਕਾਟ ਹੈ